ਅੱਜ ਸਾਧੂ ਸਿੰਘ Dharamsot ਦੇ ਮੁੰਡੇ ਹਰਪ੍ਰੀਤ ਨੂੰ ਅਦਾਲਤ ਨੇ ਭਗੌੜਾ ਐਲਾਨ ਕਰ ਦਿੱਤਾ ਕਹਿੰਦੇ।
ਜੀ, thank. ਹਾਂਜੀ, ਇਹ ਵੀ ਬੜੇ ਕਮਾਲ ਦੇ ਕਿੱਸੇ ਨੇ। ਉਹ ਇੱਕ ਮੈਡਮ ਸੀਗੀ ਅਰਸ਼ਪ੍ਰੀਤ ਕੌਰ।
ਜੀ।
ਉਹਨਾਂ ਦਿਨਾਂ 'ਚ ਨਾ ਮੇਰੇ ਵਾਂਗੂ ਕੈਪਟਨ ਅਮਰਿੰਦਰ ਸਿੰਘ ਵੀ ਵਿਹਲਾ ਹੀ ਰਹਿੰਦਾ ਹੁੰਦਾ ਸੀ। ਕਰੋਨਾ 'ਚ ਜ਼ਿਆਦਾਤਰ ਲੋਕ ਵਿਹਲੇ ਹੀ ਰਹਿੰਦੇ ਸੀ, ਮੇਰੇ ਵਾਂਗੂ ਕੀ ਮੈਂ ਕਿਹੜਾ ਕਦੇ ਡੀਸੀ ਲੱਗਾ ਇਹ।
ਜੀ।
ਅੱਛਾ, ਧੰਨਵਾਦ ਗੁਰਪ੍ਰੀਤ ਜੀ। ਉਦੋਂ ਕੀ ਕੈਪਟਨ ਕੀ ਕਰਦਾ ਸੀ, ਸਵੇਰੇ ਉੱਠਣ ਸਾਰ ਮਤਲਬ ਕਿ ਚੰਗਾ ਮਹਿੰਗਾ ਖੱਦਰ ਪਾ ਕੇ, ਪੱਗ ਪੁੱਗ ਸਜਾ ਕੇ, ਦਾੜੀ ਦੂੜੀ ਜਿਸ ਹਿਸਾਬ ਨਾਲ ਫੌਜੀ ਸਾਹਿਬ ਰੱਖਦੇ ਨੇ, ਉਹ ਲਾਈਵ ਹੋ ਜਾਂਦਾ ਸੀ ਕੈਪਟਨ ਵੀ ਚਲੋ ਵੀ ਲਾਓ ਅੱਜ।
ਹੂੰ।
ਉਹ ਇੱਕ ਮੋਗੇ ਦਾ ਹੁੰਦਾ ਸੀ ਮੋਟੂ, ਤੇ ਨਾਲ ਉਹਦੇ ਇੱਕ ਕੁੜੀ ਸੀਗੀ, ਮੈਨੂੰ ਭੁੱਲ ਗਿਆ, ਬੱਚੀ ਸੀ ਛੋਟੀ ਜੀ, ਕਦੇ ਉਹਨਾਂ ਨੂੰ ਕਾਲ ਲਾ ਲੈਣੀ। ਹੈਂ ਨੂਰ, ਆਹ ਠੀਕ ਹੈ ਜੀ, ਠੀਕ ਹੈ, ਦਰੁਸਤ ਹੈ।
ਨੂਰ ਸ਼ਾਇਦ। ਹੂੰ ਹੂੰ। ਜੀ।
ਬੱਚੀ ਸੀ ਤੇ ਬੜੀ ਪਿਆਰੀ ਬੱਚੀ ਹੁੰਦੀ ਸੀ, ਐਕਟ ਕਰਦੀ ਸੀਗੀ ਉਸ ਟਾਈਮ।
ਹੂੰ।
ਕਦੇ ਉਹਨੂੰ ਕਾਲ ਲਾ ਲੈਣੀ, ਕਦੇ ਆ ਜੀ ਫਰੰਟ ਲਾਈਨ ਵਾਰੀਅਰ ਆ, ਲਿਆਓ ਜੀ ਆਨਲਾਈਨ ਲਿਆਓ, ਕੈਪਟਨ ਸਾਹਿਬ ਆ ਗਏ ਨੇ ਲਾਈਨ ਤੇ।
ਹੂੰ। ਜੀ ਜੀ।
ਠੀਕ ਹੈ ਜੀ, ਸਾਨੂੰ ਘਰਾਂ 'ਚ ਕੁੱਟ ਕੇ ਤਾੜਿਆ, ਆਪ ਕੈਪਟਨ ਆਨਲਾਈਨ ਹੈ, ਕਦੇ ਉਹਦੇ ਨਾਲ ਕਦੇ ਉਹਦੇ ਨਾਲ, ਆ ਜਾਓ ਵੀ ਗੱਲਬਾਤ।
ਹੂੰ। ਹੂੰ।
ਇਹ ਜੀ ਫਰੰਟ ਲਾਈਨ ਵਾਰੀਅਰ ਆ। ਇੱਕ ਫਰੰਟ ਲਾਈਨ ਵਾਰੀਅਰ ਸਾਨੂੰ ਦਿਖਾਈ ਬੀਬੀ ਅਰਸ਼ਪ੍ਰੀਤ,
ਹੂੰ।
ਬਾਅਦ ਚੋਂ SHO ਲੱਗੀ ਰਹੀ ਇੱਧਰ ਮੋਗੇ ਵਾਲੀ ਸਾਈਡ। ਉਹਦਾ ਕਿੱਸਾ ਅੱਗੇ ਵੀ ਇੱਕ ਵਾਰੀ ਆਪਾਂ ਵੀ ਮਤਲਬ ਕਿ ਵਿਚਾਰਿਆ ਸੀਗਾ, ਤੇ ਇੱਕ ਸ਼ਾਇਦ ਪੁਲਿਸ ਕਾਂਸਟੇਬਲ ਦਾ ਹੀ ਮਸਲਾ ਸੀਗਾ, ਉਹਦੇ ਵਿੱਚ ਕਾਫੀ ਜ਼ਿਆਦਾ ਮਾਮਲਾ ਹੋਇਆ ਸੀ।
ਜੀ। ਹਾਂਜੀ।
ਚਲੋ ਉਹ ਇਨਸਾਫ ਪਤਾ ਨਹੀਂ ਕਦੋਂ ਹੋਏਗਾ ਕਿ ਨਹੀਂ, ਪਰ ਪਰਚਾ ਕਟਵਾਤਾ ਸੀ ਆਪਾਂ, ਪਰਚਾ ਮਤਲਬ ਕਿ ਕਟਵਾਉਣ 'ਚ ਕਾਮਯਾਬ ਰਹੇ ਸੀਗੇ, ਲੇਡੀ ਕਾਂਸਟੇਬਲ ਸੀਗੀ।
ਹਜੇ ਵੀ ਉਹ ਲਮਕੇ ਪਿਆ ਉਹ ਅਜੇ। ਜੀ।
ਅੱਛਾ, ਉਹੀ ਬੀਬੀ ਅਰਸ਼ਪ੍ਰੀਤ ਕੌਰ ਜਿਹਨੂੰ ਇਹਨਾਂ ਨੇ ਅਵਾਰਡ ਦਿੱਤੇ, ਉਹਨੇ ਕੀ ਕੀਤਾ ਕਿ 3 ਕਿਲੋ ਇੱਕ ਨਾਕੇ 'ਚ ਫੀਮ ਫੜੀ ਗਈ,
ਜੀ। ਹੂੰ।
ਦੋ ਕੁ ਹੋਰ ਮੁਲਾਜ਼ਮ ਰਲ ਗਏ, ਉਹਨਾਂ ਨੇ ਸੌਦਾ ਕਰ ਲਿਆ ਸ਼ਾਇਦ 3-4 ਲੱਖ 'ਚ।
ਹੂੰ।
3-4 ਲੱਖ 'ਚ ਚਲੋ ਦੋ ਕੁ ਮੁਲਾਜ਼ਮ ਫੜੇ ਗਏ। ਉਹ ਵਿੱਚੋਂ ਹੁੰਦਾ ਕੀ ਆ ਕਿ ਬੰਦੇ ਜਿਹੜੇ ਆ ਨਾ, ਉਹ ਕੁਝ ਇਸ ਤਰ੍ਹਾਂ ਦੇ ਹੁੰਦੇ ਆ ਕਿ ਮਤਲਬ ਜੇ ਆਪਾਂ ਵੇਖੀਏ ਤਾਂ ਮੁਲਾਜ਼ਮ ਕਈ ਵਾਰ ਅੱਛੇ ਹੁੰਦੇ ਆ, ਇਮਾਨਦਾਰ ਹੁੰਦੇ, ਉਹ ਦੱਸ ਦਿੰਦੇ, ਜਾਂ ਵਿੱਚੋਂ ਲੜ ਕੇ ਘੁਲ ਕੇ ਕਈ ਵਾਰ ਅਗਾਂਹ ਉੱਚ ਅਫਸਰਾਂ ਤੱਕ ਗੱਲ ਪਹੁੰਚਾ ਦਿੰਦੇ ਆ।
ਜੀ।
ਲਓ ਜੀ, ਉਹ ਗੱਲ ਪਹੁੰਚ ਗਈ ਉੱਤੇ, ਉਹ ਦੂਜੇ ਤੇ ਨਪੜੇ ਨੁਪੜੇ ਗਏ, ਅੱਧ ਪਚੱਧ ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ।
ਹੂੰ।
ਉਹ ਬੀਬੀ ਅਰਸ਼ਪ੍ਰੀਤ ਕੌਰ ਜਿਹੜੀ ਮਤਲਬ ਕਿ ਕਿਸੇ ਟਾਈਮ ਦੀ ਕਹਿ ਲਓ ਕਿ ਪੂਰੀ ਚਰਚਾ ਦੇ ਵਿੱਚ ਰਹਿਣ ਵਾਲੀ ਸ਼ਖਸੀਅਤ ਸੀ, ਉਹਨੂੰ ਵੀ ਕੱਲ ਭਗੌੜੀ ਐਲਾਨ ਦਿੱਤਾ ਗਿਆ।
ਜੀ।
ਉਹ 9 ਮਹੀਨੇ ਹੋ ਗਏ ਆ, ਕਾਨੂੰਨ ਦੀ ਰਖਵਾਲੀ ਕਾਨੂੰਨ ਤੇ ਭਗੌੜੀ ਆ।
ਹੂੰ। ਭਗੌੜੀ ਆ।
ਹੁਣ ਆ ਸਾਧੂ ਸਿੰਘ ਧਰਮਸੋਤ ਆ, ਇਹ ਉੱਦਾਂ ਕਹਿਣਗੇ ਕਿ ਸੰਵਿਧਾਨ 'ਚ ਮੈਨੂੰ ਬੜਾ ਵਿਸ਼ਵਾਸ ਹੈ, ਨਿਆਂ ਵਿਵਸਥਾ 'ਚ, ਉਹ ਸ਼ਬਦ ਹੀ ਬੜੇ ਹੋਰ ਬੋਲਦੇ ਨੇ, ਨਿਆਂ ਵਿਵਸਥਾ 'ਚ ਸਾਨੂੰ ਬੜਾ ਵਿਸ਼ਵਾਸ ਆ।
ਜੀ। ਹਾਂਜੀ। ਹੂੰ ਹੂੰ। ਜੀ।
ਤੇ ਮੁੰਡਿਆਂ ਨੂੰ ਤੁਹਾਡਿਆਂ ਨੂੰ ਕੀ ਹੋਇਆ? ਉਹ ਬਾਈ ਜੀ, ਉਹ ਤੇ ਹੁਣ ਹਰਪ੍ਰੀਤ ਹੈ ਜਿਹੜਾ ਦਾ ਮੁੰਡਾ, ਉਹਦੇ ਤੇ ਮਾਮਲਾ ਸੀ ਮਨੀ ਲਾਂਡਰਿੰਗ ਦਾ, ਦੱਸਦੇ ਆ ਕਿ ਉਹ ਵੀ ਟੱਪ ਟੁੱਪ ਗਿਆ।
ਹੂੰ। ਜੀ।
ਇਹ ਜਾਂਦੇ ਕਿੱਥੇ? ਬਾਹਰ ਜਾਂਦੇ ਨੇ ਸਾਹਿਬ, ਬਾਹਰ ਨਿਕਲ ਜਾਂਦੇ ਆ। ਸਾਰਿਆਂ ਦੇ ਜੁਗਾੜ ਸੈੱਟ ਆ, ਸਾਰਿਆਂ ਦੇ ਜੁਗਾੜ ਸੈੱਟ ਆ।
ਜੀ ਬਿਲਕੁਲ। ਹੂੰ।
ਇਹਨਾਂ ਦੇ ਮੁੰਡਿਆਂ ਕੋਲ, ਇਹਨਾਂ ਦੇ ਬੱਚਿਆਂ ਕੋਲ ਬਹੋਗੇ ਨਾ, MLA ਮੰਤਰੀਆਂ ਦੇ ਬੱਚਿਆਂ ਕੋਲ, ਉਹ ਮਤਲਬ ਕਿ ਉਹਨਾਂ ਦੇ ਗੋਲ ਦੇਖਿਓ, ਕੋਈ ਕਹੇਗਾ ਯਾਰ ਹੈਲੀਪੈਡ ਬਣਾਉਣਾ ਫਾਰਮ ਹਾਊਸ ਤੇ। ਸਰ ਆਪਣੇ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਕਿ ਯਾਰ ਮੈਂ ਆ ਵੇਚ ਕੇ ਯਾਰ ਸੈਂਟਰੋ, ਮੇਰਾ ਇਰਾਦਾ ਹੈ ਬਲੀਨੋ ਲੈ ਲਾਂ ਜਾਂ ਕਰੇਟਾ ਲੈ ਲਾਂ।
ਆਪਣੇ ਵਾਲੀਆਂ ਗੱਲਾਂ ਨਹੀਂ।
ਇਹ ਸਾਡੇ ਵਾਸਤੇ ਬਹੁਤ ਵੱਡੇ ਸੁਪਨੇ ਆ।
ਸੱਚੀ ਗੱਲ, ਇਹ ਵੱਡੇ ਸੁਪਨੇ ਆ।
ਉਹ ਕਹਿ ਦਿੰਦੇ ਆ, ਸੱਚੀ ਹੋ, ਮੈਂ ਤਾਂ ਬਹਿੰਦਾ ਉੱਠਦਾ ਰਿਹਾ, ਮੈਂ ਤਾਂ ਬਹਿੰਦਾ ਉੱਠਦਾ ਰਹਿੰਦਾ ਵਿੱਚ ਵੀ।
ਨਹੀਂ, ਮੈਂ ਸੱਚੀ ਗੱਲ ਹੈ, ਬਿਲਕੁਲ ਮੈਂ ਸਮਝਦਾ ਜੀ।
ਮੰਨ ਲਓ ਕਿ ਉਹ ਕਹਿਣਗੇ ਹਾਂ ਜੀ ਇੱਦਾਂ ਜੀ ਕਰਦਾ ਯਾਰ 250-300 ਕਿੱਲਾ ਨਾ ਇੱਥੇ ਲੈ ਲਈਏ ਫਲਾਣੇ ਮੁਲਕ 'ਚ।
ਹੂੰ
ਅਰੇ ਸਾਨੂੰ ਸਾਡੇ ਦਿਲਾਂ ਨੂੰ ਨਾ ਖੌਅ ਪਾਉਂਦੇ ਜੇ ਹੈਂ।
ਹੂੰ।
ਤਾਂ ਸੱਚੀ ਉਹ ਆਹੀ ਕਹਾਣੀ ਆ, ਇਹ ਪਹਿਲਾਂ ਹੀ ਲੈ ਕੇ ਸੈੱਟ ਕੀਤਾ ਹੁੰਦਾ ਇਹਨਾਂ ਨੇ ਮਸਲਾ, ਤੇ ਮੁੜ ਕੇ ਚੁੱਪ ਕਰਕੇ ਟੈਚੀ ਵਲੇਟ ਲੈਂਦੇ, ਟੈਚੀਆਂ ਨਾਲ ਧਾਗੇ ਬੰਨ੍ਹ ਲੈਂਦੇ, ਕਹਿੰਦੇ ਸੋਮਵਾਰ ਖੋਲਾਂਗੇ ਜਾ ਕੇ, ਉਹ ਉੱਥੇ ਸੋਮਵਾਰ ਖੋਲ੍ਹ ਲੈਂਦੇ ਆ।
ਜੀ ਜੀ ਜੀ। ਹੂੰ।
ਠੀਕ ਹੈ, ਪਤਾ ਨਹੀਂ ਕਿਹੜੇ ਮੰਤਰ ਪੜ੍ਹੇ।
ਜੀ।
ਤਾਂ ਹੁਣ ਸਾਧੂ ਸਿੰਘ ਧਰਮਸੋਤ ਦਾ ਮੁੰਡਾ ਦੱਸ ਦੇ ਕਿ ਉਹ ਨਿਕਲ ਗਿਆ, ਉਹਨੂੰ ਪੀਓ ਐਲਾਨ ਦਿੱਤਾ।
ਹੂੰ।
ਐਂ ਹੀ ਚੱਲਦਾ ਬਸ, ਜਿਹਦਾ ਸੂਤ ਆ ਜਾਵੇ। ਉਹ ਸਿੰਗਲਾ ਸੀਗਾ ਜਿਹੜਾ, ਤੁਹਾਨੂੰ ਪਤਾ ਹੀ ਆ, ਉਹ ਅਨਾਜ ਘੁਟਾਲਾ ਜੀ, ਢੋਆ ਢੁਆਈ ਘੁਟਾਲਾ ਜੀ, ਫਲਾਣਾ, ਮੈਨੂੰ ਤਾਂ ਸਮਝ ਨਹੀਂ ਆਈ ਉਹ ਹੈ ਕਿੰਨੇ ਦਾ। ਆਸ਼ੂ ਵਾਲਾ ਘੁਟਾਲਾ ਵੀ ਕਥਿਤ ਤੌਰ ਤੇ ਕਿਹਾ ਜਾਂਦਾ, ਪਰ ਹੁਣ ਤੇ ਕਲੀਨ ਚਿੱਟ ਮਿਲ ਗਈ ਹੈ।
ਹਾਂਜੀ। ਹੂੰ।
ਉਹਦੇ ਵਿੱਚ ਜਿਹੜਾ ਉਹ ਸੀਗਾ ਡਿਪਟੀ ਡਾਇਰੈਕਟਰ ਸ਼ਾਇਦ, ਉਹ ਅੱਜ ਤੱਕ ਮਿਲਿਆ ਕਿਤੇ? ਕਹਿੰਦੇ ਸਾਰੀ ਗੇਮ ਹੀ ਉਹਦੀ ਸੀ, ਉਹ ਵੀ ਬਾਹਰ ਨਿਕਲ ਗਿਆ ਜੀ।
ਮੁੜ ਕੇ ਨਹੀਂ ਲੱਭ ਲਈ। ਹੂੰ।
ਜੀ
ਜੀ ਜੀ ਮਿੰਟੂ ਜੀ, ਖੈਰ ਇੱਥੇ ਤੇ ਬਹੁਤ ਸਾਰੀਆਂ ਕਹਾਣੀਆਂ ਜਦੋਂ ਆਪਾਂ ਇੱਦਾਂ ਕਰਨ ਲੱਗ ਜਾਈਏ ਗੱਲਾਂ।
ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ। ਜਸਵਿੰਦਰ ਜੀ ਕੋਈ ਗੱਲ ਨਹੀਂ, ਕੰਮ ਵੀ ਬੜੇ ਜ਼ਰੂਰੀ ਨੇ ਜੀ, ਕਰੋ ਗੱਡੀ ਲੋਡ ਤੁਸੀਂ, ਪਰ ਪ੍ਰੋਗਰਾਮ ਸਾਡਾ ਸੁਣਦੇ ਰਹੋ। ਜਗਰੂਪ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕੰਟਰੀਬਿਊਸ਼ਨ ਲਈ ਜੀ। ਗੁਰਪ੍ਰੀਤ ਜੀ ਬਹੁਤ ਬਹੁਤ ਸ਼ੁਕਰੀਆ ਜੀ। ਹਰਮਨ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਅਤੇ ਆਜ਼ਮ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਨਾਲ ਜੁੜਨ ਵਾਸਤੇ ਵੀ ਅਤੇ ਕੰਟਰੀਬਿਊਸ਼ਨ ਕਰਨ ਵਾਸਤੇ ਵੀ। ਬਾਕੀ ਸਾਰੇ ਦੋਸਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਨੂੰ ਵੀ ਥੋੜ੍ਹਾ ਜਿਹਾ ਸ਼ੇਅਰ ਕਰਦੇ ਚਲੋ।